Punjab and Haryana High Court ਦੇ ਸਖਤ ਆਦੇਸ਼ਾਂ ਤੋਂ ਬਾਅਦ ਵੀ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਹਾਲੇ ਤੀਕਰ ਨਹੀਂ ਖੋਲ੍ਹੇ ਗਏ ਪੰਜਾਬ ਦੇ ਮੁੱਖ ਮੰਤਰੀ ਦੀ ਰਿਹਾਇਸ਼ ਦੇ ਸਾਹਮਣੇ ਵਾਲੀ ਰੋਡ ਦੇ ਰਸਤੇ। ਇਹ ਰੋਡ ਬੜੀ ਖਾਸ ਹੈ ਤੇ ਬੜੀ ਚਰਚਿਤ ਰੋਡ ਹੈ। ਤਸਵੀਰਾਂ ਤੁਹਾਨੂੰ ਉਸ ਰੋਡ ਦੀਆਂ ਦਿਖਾ ਦਾਂਗੇ ਜਿਹੜੀ ਰੋਡ ਹਮੇਸ਼ਾ ਵਿਵਾਦਾਂ ਦੇ ਵਿੱਚ ਰਹੀ ਹੈ, ਕਿ ਇਹ ਰੋਡ ਦੇ ਰਸਤੇ ਹਮੇਸ਼ਾ ਬਲੌਕ ਕਰਕੇ ਰੱਖੇ ਜਾਂਦੇ ਆ, ਬੰਦ ਕਰਕੇ ਰੱਖੇ ਜਾਂਦੇ ਤੇ ਆਮ ਲੋਕਾਂ ਨੂੰ ਇੱਥੋਂ ਲੰਘਣ ਨਹੀਂ ਦਿੱਤਾ ਜਾਂਦਾ। ਇਸੇ ਕਰਕੇ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਈ ਸੀ, ਜਿਸ ਪਟੀਸ਼ਨ ਦੇ ਵਿੱਚ ਇਸ ਰੋਡ ਨੂੰ ਖੋਲ੍ਹਣ ਦਾ ਜ਼ਿਕਰ ਕੀਤਾ ਗਿਆ ਸੀ। ਉਸ ਤੋਂ ਬਾਅਦ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਕੁਝ ਤਰਕ ਪੇਸ਼ ਕੀਤੇ ਗਏ ਸੀ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਖਤਰਾ ਹੈਗਾ, ਥ੍ਰੈਟ ਹੈਗਾ, ਇਸ ਕਰਕੇ ਇਹ ਰੋਡ ਬਲੌਕ ਕੀਤੀ ਗਈ ਆ। ਹੁਣ ਥੋੜਾ ਹਿਸਟਰੀ ਦੇ ਵਿੱਚ ਚਲੇ ਜਾਂਦੇ ਆ। 1980 ਦੇ ਦਹਾਕੇ ਤੋਂ ਬਾਅਦ ਇਹ ਰੋਡ ਲਗਾਤਾਰ ਬੰਦ ਹੈਗੀ ਆ, ਕਿਉਂਕਿ ਅੱਤਵਾਦੀ ਦੇ ਦੌਰ ਦੇ ਵਿੱਚ ਇਹ ਰੋਡ ਦੇ ਉੱਤੇ ਕਾਫੀ ਐਕਟੀਵਿਟੀ ਜਿਹੜੀ ਹੁੰਦੀ ਸੀ, ਤਾਂ ਉਦੋਂ ਇਹ ਐਕਟੀਵਿਟੀ ਰੋਕਣ ਲਈ ਇਹ ਰੋਡ ਬੰਦ ਕਰ ਦਿੱਤੀ ਗਈ ਸੀ। ਉਸ ਤੋਂ ਬਾਅਦ ਕਈ ਦਹਾਕਿਆਂ ਤੱਕ ਇਹ ਰੋਡ ਲਗਾਤਾਰ ਬੰਦ ਹੈਗੀ ਆ। ਤਾਂ ਹੁਣ ਇਹ ਰੋਡ ਨੂੰ ਖੋਲ੍ਹਣ ਦੇ ਲਈ ਪਿਛਲੇ ਹਫਤੇ Punjab and Haryana High Court ਨੇ ਆਰਡਰ ਦਿੱਤੇ ਅਤੇ ਕਿਹਾ ਕਿ ਇਹ ਰੋਡ ਨੂੰ ਆਮ ਲੋਕਾਂ ਦੇ ਲਈ ਖੋਲ੍ਹ ਦਿੱਤਾ ਜਾਵੇ ਤਾਂ ਕਿ ਆਮ ਲੋਕਾਂ ਨੂੰ ਅਸੁਵਿਧਾ ਨਾ ਹੋਵੇ, ਕਿਉਂਕਿ ਇਸ ਤੋਂ ਅੱਗੇ ਬਿਲਕੁਲ ਹਰਿਆਣਾ ਦੇ ਮੁੱਖ ਮੰਤਰੀ ਦੀ ਰਿਹਾਇਸ਼ ਵੀ ਹੈਗੀ ਆ। ਉਸ ਰਿਹਾਇਸ਼ ਦੇ ਸਾਹਮਣੇ ਕਿਸੇ ਤਰੀਕੇ ਦੀ ਕੋਈ ਬੈਰੀਕੇਟਿੰਗ ਨਹੀਂ ਕੀਤੀ ਗਈ, ਨਾ ਹੀ ਕਿਸੇ ਨੂੰ ਰੋਕਿਆ ਜਾਂਦਾ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਦੀ ਰਿਹਾਇਸ਼ ਦੇ ਕੋਲੇ ਜਦੋਂ ਹੀ ਕੋਈ ਆਮ ਵਿਅਕਤੀ ਆਉਂਦਾ, ਗੱਡੀ ਆਉਂਦੀ ਹੈ, ਤਾਂ ਉਸ ਨੂੰ ਰੋਕ ਕੇ ਪੁੱਛਿਆ ਜਾਂਦਾ ਤੇ ਲੰਘਣ ਨਹੀਂ ਦਿੱਤਾ ਜਾਂਦਾ। ਤੇ ਇਸੇ ਕਰਕੇ ਅਸੁਵਿਧਾ ਨੂੰ ਦੇਖਦੇ ਹੋਏ ਹਾਈ ਕੋਰਟ ਦੇ ਜਿਹੜੇ ਜੱਜ ਹੈਗੇ ਨੇ, ਉਹਨਾਂ ਵੱਲੋਂ ਟਿੱਪਣੀ ਕੀਤੀ ਗਈ ਕਿ ਇਹ ਰੋਡ ਜਿਹੜੀ ਹੈਗੀ ਆ ਉਹ ਖੋਲ੍ਹ ਦਿੱਤੀ ਜਾਵੇ ਤਾਂ ਕਿ ਆਮ ਲੋਕਾਂ ਨੂੰ ਅਸੁਵਿਧਾ ਨਾ ਹੋਵੇ, ਕਿਉਂਕਿ ਹੁਣ ਹਾਲਾਤ ਬਦਲ ਚੁੱਕੇ ਨੇ। ਤਾਂ ਇਹ ਹਾਲਾਤ ਜਿਹੜੇ ਹੈਗੇ ਆ ਬਦਲਣ ਦਾ ਹਵਾਲਾ ਦਿੱਤਾ ਗਿਆ ਤੇ ਉਸ ਤੋਂ ਬਾਅਦ ਇਹ ਰੋਡ ਨੂੰ 1 ਮਈ ਤੋਂ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮੀ 7 ਵਜੇ ਤੱਕ ਖੋਲ੍ਹਣ ਦੇ ਆਦੇਸ਼ ਦਿੱਤੇ ਗਏ ਤਾਂ ਕਿ ਦਿਨ ਵਿੱਚ ਕਿਸੇ ਵੀ ਵਿਅਕਤੀ ਨੂੰ ਕੋਈ ਪਰੇਸ਼ਾਨੀ ਨਾ ਆਵੇ। ਲੇਕਿਨ ਇਹ ਰੋਡ ਨਹੀਂ ਖੋਲ੍ਹੀ ਗਈ। ਅੱਜ 1 ਮਈ ਹੈ, ਲੇਬਰ ਡੇ ਹੈਗਾ, ਤਾਂ ਅੱਜ ਦੁਪਹਿਰ ਤੋਂ ਬਾਅਦ ਤੱਕ ਇਹ ਰੋਡ ਹਾਲੇ ਤੱਕ ਨਹੀਂ ਖੋਲ੍ਹੀ ਗਈ। ਹਾਲਾਂਕਿ ਮੁੱਖ ਮੰਤਰੀ ਪੰਜਾਬ ਦੀ ਸਿਕਿਉਰਿਟੀ ਦਾ ਸਵਾਲ ਹੈਗਾ, ਸਿਕਿਉਰਿਟੀ ਨੇ ਕਾਫੀ ਜ਼ਿਆਦਾ ਚੈਕਿੰਗ ਜਿਹੜੀ ਆ ਉਹ ਕਰਨੀ ਹੁੰਦੀ ਆ, ਕਈ ਤਰੀਕੇ ਦੇ ਪ੍ਰੋਟੋਕੋਲ ਹੁੰਦੇ ਆ, ਕਈ ਤਰੀਕੇ ਦੇ ਥ੍ਰੈਟ ਹੁੰਦੇ ਆ, ਜਿਨ੍ਹਾਂ ਥ੍ਰੈਟ ਨੂੰ ਚੱਲਦੇ ਇਹ ਰੋਡ ਖੋਲ੍ਹਣ ਦੇ ਲਈ 10 ਵਾਰ ਸੋਚਣਾ ਪੈਂਦਾ। ਇਹ ਜ਼ਾਹਿਰ ਜਿਹੀ ਗੱਲ ਹੈ। ਇਹ ਗੱਲ ਕਿਤੇ ਨਾ ਕਿਤੇ ਠੀਕ ਵੀ ਲੱਗਦੀ ਹੈ, ਕਿਉਂਕਿ ਮੁੱਖ ਮੰਤਰੀ ਦੀ ਇਹ ਸੁਰੱਖਿਆ ਦਾ ਸਵਾਲ ਹੈਗਾ, ਤਾਂ ਇਸੇ ਨੂੰ ਲੈ ਕੇ ਕੁਝ ਮੰਥਨ ਜ਼ਿਆਦਾ ਕੀਤਾ ਜਾਣਾ ਬੇਹੱਦ ਜ਼ਿਆਦਾ ਜ਼ਰੂਰੀ ਹੈ। ਲੇਕਿਨ ਦੂਸਰਾ ਪੱਖ ਇਹ ਹੈਗਾ ਕਿ ਇਹ ਜਿਹੜਾ ਪੰਜਾਬ ਨੂੰ ਜੋੜਨ ਵਾਲਾ ਇਹ ਰੋਡ ਹੈਗਾ, ਇਹ ਜਿਹੜਾ ਰੋਡ ਇਧਰੋਂ ਨਇਆ ਗਾਂਵ ਤੋਂ ਚੰਡੀਗੜ੍ਹ ਜਿਹੜਾ ਹੈਗਾ ਐਂਟਰੀ ਦਾ ਰੋਡ ਹੈਗਾ। ਨਇਆ ਗਾਂਵ ਤੋਂ ਜਦੋਂ ਲੋਕ ਚੰਡੀਗੜ੍ਹ ਜਾਂਦੇ ਨੇ, ਸੈਕਟਰੀਏਟ ਜਾਂਦੇ ਨੇ, ਸੁਖਨਾ ਲੇਕ ਜਾਂਦੇ ਨੇ ਜਾਂ ਫਿਰ ਰੌਕ ਗਾਰਡਨ ਜਾਂਦੇ ਨੇ ਜਾਂ ਗਵਰਨਰ ਹਾਊਸ ਜਾਂਦੇ ਨੇ, ਤੇ ਇਸੇ ਰੋਡ ਤੋਂ ਜਾਣਾ ਉਹਨਾਂ ਨੂੰ ਠੀਕ ਪੈਂਦਾ, ਰਸਤਾ ਜ਼ਿਆਦਾ ਨਹੀਂ ਪੈਂਦਾ, ਕਿਉਂਕਿ ਅਗਰ ਨਇਆ ਗਾਂਵ ਜਾਂ ਫਿਰ ਕਰੋੜਾ ਜਾਂ ਫਿਰ ਇਹਦੇ ਨਾਲ ਨਾਡਾ ਪਿੰਡ ਜਿਹੜਾ ਹੈਗਾ ਉੱਥੋਂ ਲੋਕ ਆਉਂਦੇ ਨੇ, ਉਹਨਾਂ ਨੂੰ ਫਿਰ ਜੇ ਘੁੰਮ ਕੇ ਜਾਣਾ ਪੈਂਦਾ ਤਾਂ ਉਹਨੂੰ ਕਾਫੀ ਲੰਬਾ ਰਸਤਾ ਪੈ ਜਾਂਦਾ। ਤੁਸੀਂ ਤੁਲਸੀ ਜੀ ਦਿਖਾ ਦੇ ਜਰਾ, ਇਹ ਰੋਡ ਤੋਂ ਸਿੱਧਾ ਜਾਣਾ ਪੈਂਦਾ, ਫਿਰ ਉੱਤੋਂ ਦੀ ਘੁੰਮ ਕੇ ਫਿਰ ਸਕੱਤਰੇਤ ਤੱਕ ਜਾਂ ਫਿਰ ਦੂਜੀਆਂ ਜਗ੍ਹਾਵਾਂ ਤੱਕ ਜਾਣਾ ਪੈਂਦਾ। ਤਾਂ ਇਸੇ ਅਸੁਵਿਧਾ ਨੂੰ ਦੇਖਦੇ ਹੋਏ ਰੋਡ ਨੂੰ ਖੋਲ੍ਹਣ ਦਾ ਜਿਹੜਾ ਆਦੇਸ਼ ਦਿੱਤਾ ਗਿਆ ਸੀ ਹਾਈ ਕੋਰਟ ਵੱਲੋਂ। ਤਾਂ ਹੁਣ ਇਸ ਹਾਈ ਕੋਰਟ ਦੇ ਆਦੇਸ਼ ਨੂੰ ਪਾਲਣਾ ਨਾ ਕਰਨ ਦੀ ਇਸ ਨੂੰ ਕੰਟੈਂਪਟ ਆਫ ਕੋਰਟ ਮੰਨਿਆ ਜਾਏ ਜਾਂ ਫਿਰ ਇਹਦੇ 'ਚ ਕੋਈ ਸਿਕਿਉਰਿਟੀ ਨੂੰ ਲੈ ਕੇ ਕੁਝ ਦਾਅ ਪੇਚ ਹੈਗੇ ਜਿਹਦੇ 'ਚ ਜ਼ਿਆਦਾ ਮੰਥਨ ਹੋ ਰਿਹਾ। ਪੰਜਾਬ ਦੇ ਜਿਹੜੇ ਤਮਾਮ ਅਫਸਰ ਹੈ, ਜੋ ਸਿਕਿਉਰਿਟੀ ਅਫਸਰ ਹੈ, ਉਹ ਇਹਦੇ 'ਚ ਇਨਵੋਲਵ ਹੈਗੇ ਨੇ, ਉਹ ਇਸ ਦੀ ਚੈਕਿੰਗ ਜਿਹੜੀ ਸਿਕਿਉਰਿਟੀ ਥ੍ਰੈਟ ਚੈਕਿੰਗ ਜਿਹੜੇ ਹੈ ਉਹ ਕਰ ਰਹੇ ਨੇ, ਜਾਂ ਫਿਰ ਚੰਡੀਗੜ੍ਹ ਦੇ ਐਸਐਸਪੀ, ਡੀਜੀਪੀ ਉਹ ਵੀ ਜਿਹੜਾ ਮੌਕੇ ਨੂੰ ਦੇਖ ਕੇ ਇੱਥੇ ਕੁਝ ਫੈਸਲਾ ਲੈਣਗੇ ਕਿ ਆਖਿਰਕਾਰ ਇਹ ਰਸਤੇ ਖੋਲ੍ਹੇ ਜਾ ਸਕਦੇ ਨੇ ਜਾਂ ਫਿਰ ਅੱਗੇ ਸੁਪਰੀਮ ਕੋਰਟ ਦਾ ਰੁਖ ਕੀਤਾ ਜਾਣਾ ਚਾਹੀਦਾ, ਕਿਉਂਕਿ ਪ੍ਰੋਵੀਜ਼ਨ ਪੰਜਾਬ ਦੇ ਕੋਲੇ ਜਾਂ ਚੰਡੀਗੜ੍ਹ ਕੋਲੇ ਇਹ ਹੈ ਕਿ ਉਹ ਸੁਪਰੀਮ ਕੋਰਟ ਦੇ ਵਿੱਚ ਜਾ ਸਕਦੇ ਨੇ, ਲੇਕਿਨ ਜਿੰਨਾ ਟਾਈਮ ਹਾਈ ਕੋਰਟ ਦੇ ਆਰਡਰ ਹੋਏ ਨੇ ਤਾਂ ਉਹ ਹਾਈ ਕੋਰਟ ਦੇ ਆਰਡਰ ਸਟੈਂਡ ਕਰਨਗੇ ਜਿੰਨਾ ਟਾਈਮ ਸੁਪਰੀਮ ਕੋਰਟ ਅੱਗੇ ਕੋਈ ਆਦੇਸ਼ ਨਹੀਂ ਕਰਦੀ। ਤਾਂ ਇਸ ਨੂੰ ਕੰਟੈਂਪਟ ਆਫ ਕੋਰਟ ਮੰਨਿਆ ਜਾਏ। ਇਹ ਤਮਾਮ ਚੀਜ਼ਾਂ ਜਿਹੜੀਆਂ ਹੈਗੀਆਂ ਹੁਣ ਬੜੇ ਸਵਾਲਾਂ ਦੇ ਘੇਰੇ ਦੇ ਵਿੱਚ ਆ ਰਹੀਆਂ। ਤਾਂ ਹਾਲ ਫਿਲਹਾਲ ਇਹ ਮੌਜੂਦਾ ਸਿਨੈਰੀਓ ਹੈ। ਦੂਸਰੇ ਪਾਸੇ ਵੀ ਸਿਕਿਉਰਿਟੀ ਬੈਠੀ ਹੈ, ਇਧਰਲੇ ਪਾਸੇ ਵੀ ਸਿਕਿਉਰਿਟੀ ਬੈਠੀ ਹੈ, ਨਾ ਉਧਰੋਂ ਸਿਕਿਉਰਿਟੀ ਜਿਹੜੀ ਹੈਗੀ ਹਟਾਈ ਗਈ, ਬੈਰੀਕੇਡ ਹਟਾਏ ਗਏ। ਹਾਲਾਂਕਿ ਕੁਝ ਬੈਰੀਕੇਡ ਦੂਸਰੀ ਸਾਈਡ ਪਿੱਛੇ ਜ਼ਰੂਰ ਕਰ ਲਏ ਗਏ ਨੇ, ਲੇਕਿਨ ਸਿਕਿਉਰਿਟੀ ਹਲੇ ਵੀ ਉੱਥੇ ਬੈਠੀ ਹੈ, ਹਲੇ ਵੀ ਪੁੱਛਿਆ ਜਾਂਦਾ ਆਮ ਲੋਕਾਂ ਨੂੰ ਕਿਸੇ ਜਾਣ ਲਈ। ਤਾਂ ਪਰੇਸ਼ਾਨੀ ਜਿਹੜੀ ਹੈਗੀ ਆ ਲੋਕਾਂ ਨੂੰ ਹਲੇ ਤੱਕ ਵੀ ਹੋ ਰਹੀ ਹੈ। ਇਹ ਰੋਡ ਖੁੱਲਣਾ ਚਾਹੀਦਾ, ਨਹੀਂ ਖੁੱਲਣਾ ਚਾਹੀਦਾ, ਇਹਦੇ ਤੇ ਹਾਈ ਕੋਰਟ ਵੱਲੋਂ ਆਦੇਸ਼ ਦੇ ਦਿੱਤੇ ਗਏ ਨੇ ਕਿ ਖੋਲ੍ਹ ਦੇਣਾ ਚਾਹੀਦਾ, ਲੇਕਿਨ ਹਾਲ ਫਿਲਹਾਲ ਇਹ ਖੋਲ੍ਹਿਆ ਨਹੀਂ ਗਿਆ। ਤਾਂ ਇਸ ਨੂੰ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਚੰਡੀਗੜ੍ਹ ਪ੍ਰਸ਼ਾਸਨ ਹੈ ਕੀ ਜਵਾਬ ਦਿੰਦਾ ਹਾਈ ਕੋਰਟ ਦੇ ਵਿੱਚ, ਇਹ ਵੀ ਦੇਖਣ ਵਾਲੀ ਗੱਲ ਹੋਏਗੀ, ਜਾਂ ਫਿਰ ਸੁਪਰੀਮ ਕੋਰਟ ਦਾ ਮੂਵ ਕੀਤਾ ਜਾਂਦਾ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਤ, PTC news, Chandigarh.